ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਘਰ ਦੇ ਇੰਨੇ ਟੌਪ ਟੌਪ ਦੇ ਸੰਦ ਲੈ ਕੇ ਆਏ ਆ, ਦੇਖ ਕੇ ਹੈਰਾਨ ਹੋ ਜਾਓਗੇ। ਰੇਟ ਵੀ ਜਮਾ ਸਸਤੇ ਹਨਾ ਜੀ, ਵੇਚਣੇ ਆ ਸਾਰੇ ਸੰਦ ਕਰਤੇ ਵਿਕਾਊ। ਜੇਕਰ ਤੁਸੀਂ ਵੀ ਕੋਈ ਆਪਣੇ ਸੰਦ ਸੰਦੇੜੇ, ਘਰ, ਕੋਠੀ, ਪਲਾਟ ਦੀ ਜ਼ਮੀਨ ਦੀ ਐਡ ਸਾਥੋਂ ਕਰਵਾਉਣਾ ਚਾਹੁੰਦੇ ਹੋ ਜੀ, ਤਾਂ ਸਾਡੇ WhatsApp ਨੰਬਰਾਂ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਸਕਰੀਨ ਤੇ WhatsApp number ਚਲਾਤਾ, ਦਿੱਤੇ ਨੰਬਰ ਤੇ ਸੰਪਰਕ ਕਰ ਲਿਓ। 7-8 ਮਿੰਟਾਂ ਦੀ ਵੀਡੀਓ ਬਣਾ ਕੇ ਭੇਜ ਦਿਓ, ਐਡ ਲਾ ਦਿਆਂਗੇ ਤੁਹਾਡੀ ਸਾਰੇ ਪਲੇਟਫਾਰਮਾਂ ਤੇ, ਇੰਸਟਾਗ੍ਰਾਮ, WhatsApp, ਥਾਂ ਥਾਂ ਤੇ ਐਡ ਚਲਾ ਦਿਆਂਗੇ। ਸੋ ਵੀਡੀਓ ਸਟਾਰਟ ਹੋ ਗਈ ਜੀ। ਬਿਲਗੇ ਦਾ ਬਣਿਆ ਟਰਾਲਾ ਵਿਕਾਊ ਆਇਆ ਜੀ, 21 7.3 ਦਾ ਟਰਾਲਾ ਜੀ। ਇਹ ਮਾਡਲ ਦੀ ਗੱਲ ਕਰੀਏ, ਜਮਾਂ ਨਵਾਂ 2025 ਮਾਡਲ ਹੈ, ਏਰੀਆ ਜਲੰਧਰ। ਸਾਰੇ ਸੰਦ ਵਿਕਾਊ ਆ ਬਾਈ, ਇਹੀ ਘਰ ਦੇ ਸਾਰੇ ਸੰਦ ਵਿਕਾਊ ਆ, ਕੱਲੀ ਕੱਲੀ ਚੀਜ਼ ਦੱਸ ਦਿਆਂਗੇ। ਰੇਟ 5,90,000 ਰੁਪਈਆ ਬਾਈ ਜੀ। ਤੇ ਚੀਜ਼ਾਂ ਦੇਖ ਲਓ, 5,90,000 ਦੇ ਹਿਸਾਬ ਨਾਲ ਚੀਜ਼ਾਂ ਟਰਾਲੀ ਦੇ ਉੱਪਰ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ ਸਾਰੀ ਤਿਆਰ, ਜਾਲੀ ਜੂਲੀ ਵਾਲੇ ਬੈੱਡ ਬਾਈ ਜੀ। ਹਰ ਇੱਕ ਚੀਜ਼ ਜਿਹੜੀ ਆਪਾਂ ਹੁਣ ਦੇ ਟਾਈਪ ਦੀ ਸੁਣਦੇ ਆ ਨਾ, ਜਿਹੜੀ ਚੀਜ਼ ਵੀ ਉਹ ਸਾਰੀ ਟਰਾਲੀ ਦੇ ਉੱਪਰ ਲੱਗੀ ਹੋਈ ਹੈ। 3D cutting, laser cutting ਹੋਈ ਹੈ, ਹਰ ਇੱਕ ਚੀਜ਼ ਦੀ ਸਹੂਲਤ ਬਾਈ ਟਰਾਲੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਾਈ ਜੀ। ਬਿਲਗੇ ਵਾਲਿਆਂ ਦਾ ਨਾਮ ਮਸ਼ਹੂਰ ਹੈ ਬਾਈ ਪੰਜਾਬ ਦੇ ਵਿੱਚ, ਤੇ ਬਿਲਗੇ ਵਾਲਿਆਂ ਦਾ ਬਣਿਆ ਹੋਇਆ ਡਬਲ ਟਾਇਰ ਟਰਾਲਾ ਹਨਾ, ਦੇਖ ਸਕਦੇ ਹੋ ਬਾਈ ਜੀ। 2025 ਮਾਡਲ, 5,90,000 ਰੁਪਏ ਦੀ ਡਿਮਾਂਡ ਹੈ ਬਾਈ ਜੀ। ਅਸੈਸਰੀ ਸਾਰੀ ਨਾਲ ਹੈ, ਤੁਸੀਂ ਦੇਖ ਸਕਦੇ ਹੋ ਫੁੱਲ ਅਸੈਸਰੀ ਬਾਈ ਜੀ, ਰੰਗ ਪੇਂਟ ਫੁੱਲ ਵਧੀਆ ਟੌਪ ਕੰਡੀਸ਼ਨ ਦਾ ਟਰਾਲਾ ਵਿਕਾਊ ਆਇਆ। ਤੇ ਅੱਗੇ ਬਾਈ ਜੀ ਜਿਹੜੇ ਸੰਦ ਹੋਰ ਵੀ ਦਿਖਾਵਾਂਗੇ ਤਾਂ ਇਸੇ ਘਰ ਦੇ ਨੇ। ਤੇ ਅੱਗੇ ਆਪਾਂ ਦੋ ਘਰਾਂ ਦੀਆਂ ਆਈਟਮਾਂ ਲੈ ਕੇ ਆਏ ਨੇ, ਪੂਰੇ ਪੂਰੇ ਸੰਦ ਵਿਕਾਊ ਕਰਤੇ ਜਮਾਂ ਸਸਤੇ ਰੇਟਾਂ ਦੇ ਵਿੱਚ। ਬਣੇ ਰਹੋ ਵੀਡੀਓ ਦੇ ਨਾਲ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਦੱਬ ਕੇ ਕਰ ਦਿਆ ਕਰੋ। ਹਰ ਰੋਜ਼ ਇਦਾਂ ਦੀਆਂ ਘੈਂਟ ਘੈਂਟ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦੱਬ ਲਿਓ ਜੀ, ਠੀਕ ਹੈ। ਟਰਾਲਾ ਤੁਸੀਂ ਦੇਖ ਲਿਆ ਬਾਈ ਜੀ, ਘੈਂਟ ਲੱਗਿਆ ਹੋਊਗਾ, ਕਮੈਂਟ ਕਰਕੇ ਤੇ ਲਾਈਕ ਕਰਕੇ ਜ਼ਰੂਰ ਦੱਸਿਓ। ਸੋ ਆਪਾਂ ਅੱਗੇ ਵੱਧਦੇ ਹਾਂ ਬਾਈ ਜੀ ਟਰੈਕਟਰ ਵੱਲ। ਟਰੈਕਟਰ ਵੀ ਦੇਖ ਲਓ ਬਾਈ ਜੀ, ਜਮਾ ਤੇ ਨੁਕਰਾ ਹੀ ਟਰੈਕਟਰ ਲੈ ਕੇ ਆਏ ਆ ਜਮਾ, ਤੇ ਨਿਊ ਹਾਲੈਂਡ 3630, ਠੀਕ ਹੈ ਜੀ, 3630 ਟਰੈਕਟਰ ਲੈ ਕੇ ਆਏ ਜੀ। ਤੇ ਸੁਪਰ ਮਾਡਲ ਹੈ ਜੀ 2014 ਵਾਲਾ ਬਾਈ ਜੀ, ਟੌਪ। ਇਹਦੇ ਬਾਰੇ ਗੱਲ ਕਰਨ ਦੀ ਲੋੜ ਹੀ ਨਹੀਂ ਬਾਈ, ਟਰੈਕਟਰ ਬਿਲਕੁਲ ਟੌਪ, ਵਧੀਆ ਕੰਡੀਸ਼ਨ ਹਨਾ, ਹੱਥ ਲਾਏ ਮੈਲਾ ਹੁੰਦਾ, ਟਰੈਕਟਰ ਬਿਲਕੁਲ ਸਾਫ਼ ਪਿਆ। ਟਾਇਰਾਂ ਵਗੈਰਾ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਏਰੀਆ ਬਾਈ ਜੀ ਟਰਾਲੀ ਦਾ ਵੀ, ਇਹਦਾ ਵੀ ਨੰਬਰ ਨੋਟ ਕਰ ਲਓ, ਥੱਲੇ ਨੰਬਰ ਚੱਲ ਰਿਹਾ ਬਾਈ ਜੀ। ਏਰੀਆ ਜਲੰਧਰ ਹੀ ਰਹੂ ਬਾਈ, ਸਾਰਿਆਂ ਦਾ ਜਲੰਧਰ ਏਰੀਆ ਰਹਿਣ ਵਾਲਾ ਹੈ, ਚੈੱਕ ਕਰ ਲਓ ਬਾਈ ਜੀ। ਤੇ ਅੱਗੇ ਪਿੱਛੇ ਹੋਰ ਵੀ ਵੀਡੀਓ ਨੇ ਜਿਹੜੇ ਅਲੱਗ-ਅਲੱਗ ਇਲਾਕੇ ਤੋਂ ਹੈ, ਤਾਂ ਕਰਕੇ ਬਣੇ ਰਹੋ ਬਾਈ ਜੀ ਨਾਲ। ਤੇ ਤੁਸੀਂ ਚੈੱਕ ਕਰ ਸਕਦੇ ਹੋ ਬਾਈ, ਅੱਗੋਂ ਪਿੱਛੋਂ ਟਰੈਕਟਰ ਚੈੱਕ ਕਰ ਲਓ, ਬਿਲਕੁਲ ਸਾਫ਼ ਬਾਈ, ਕੋਈ ਚਾਬੀ ਨਹੀਂ ਲੱਗੀ। 2014 ਮਾਡਲ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ, ਕਿੰਨੀ ਕੁ ਸਮਾਈ ਦੇ ਵਿੱਚ ਟਰੈਕਟਰ ਰਿਹਾ ਹੋਊਗਾ। ਟਾਇਰ ਵਗੈਰਾ ਦੇਖ ਸਕਦੇ ਹੋ ਬਾਈ ਜੀ, ਕੋਈ ਰੰਗ ਪੇਂਟ ਨਹੀਂ ਕਰਵਾਇਆ ਕਿਤੋਂ, ਕੋਈ ਟੱਚਿੰਗ ਨਹੀਂ ਕਰਵਾਈ, ਬਿਲਕੁਲ ਸਾਫ਼ ਓਰੀਜਨਲ ਟਰੈਕਟਰ ਚੱਲਿਆ ਹੋਇਆ। ਰੇਟ 4,80,000 ਰੁਪਇਆ ਬਾਈ ਜੀ, ਜਮਾ ਹੈਰਾਨੀਆਂ ਕਰਨ ਵਾਲਾ ਰੇਟ ਹੈ, 4,80,000 ਰੁਪਏ ਦੇ ਵਿੱਚ ਹਨਾ ਬਾਈ, ਨੈਟ ਟੂ ਨੈਟ ਦੇ ਦੇਣਗੇ। ਤੇ ਚੈੱਕ ਕਰ ਸਕਦੇ ਹੋ, ਨੰਬਰ ਤੁਹਾਡੀ ਸਕਰੀਨ ਉੱਪਰ ਚਲਾ ਦਿੱਤਾ ਬਾਈ। ਤੇ ਟਰੈਕਟਰ ਬਿਲਕੁਲ ਸਾਫ਼ ਪਿਆ ਬਾਈ ਜੀ, ਕੰਡੀਸ਼ਨ ਤੁਸੀਂ ਚੈੱਕ ਕਰ ਹੀ ਲਈ ਹੈ ਨਾ, ਚਾਰ ਚੁਫੇਰੇ ਮੈਂ ਗੇੜਾ ਮਰਵਾਤਾ ਤੇ ਦੇਖ ਸਕਦੇ ਹੋ ਬਾਈ ਤੁਸੀਂ, ਬੰਪਰ ਬੁੰਪਰ ਸਾਰਾ ਕੁਝ A to Z ਬਿਲਕੁਲ ਕਲੀਅਰ ਦੀ ਰਿਪੋਰਟ ਹੈ। ਟਾਇਰ ਟੂਰ ਵੀ ਵਧੀਆ ਹਨਾ ਪਏ ਹੈ, ਚੰਗੇ ਟਰੈਕਟਰ ਹੈ ਬਾਈ ਜੀ।
ਅਗਲਾ ਟਰੈਕਟਰ ਲੈ ਕੇ ਆਇਆ ਬਾਈ ਜੀ, ਜਮਾ ਇਹ ਵੀ ਟੌਪ ਹੀ ਕਰਵਾਤੀ ਗੱਲਬਾਤ ਬਾਈ ਜੀ, ਤੇ ਇਹ ਵੀ 24 ਮਾਡਲ ਹੈ, 4x4 ਲਿਆਂਦਾ ਆਪਾਂ ਤੁਹਾਡੇ ਲਈ, ਚੈੱਕ ਕਰ ਲਿਓ ਬਾਈ। ਤੇ ਨਿਊ ਹਾਲੈਂਡ ਹੈ, 3630 ਸਪੈਸ਼ਲ ਐਡੀਸ਼ਨ ਦੇ ਵਿੱਚ ਟਰੈਕਟਰ ਹੈ ਬਾਈ ਜੀ। ਜੇਕਰ ਉਹ ਨਹੀਂ ਲੈਣਾ ਕਿਸੇ ਨੇ ਤਾਂ 4x4 ਦੀ ਝਾਕ ਦੇ ਵਿੱਚ ਨੇ, ਕਿਉਂਕਿ ਅੱਜ ਕੱਲ੍ਹ ਜ਼ਿਆਦਾ 4x4 tractor ਖਰੀਦੇ ਜਾ ਰਹੇ ਨੇ, ਕਿਉਂਕਿ ਇੰਪਲੀਮੈਂਟ ਜੋ ਵੱਡੇ ਆ ਚੁੱਕੇ ਨੇ। 4x4 check ਕਰ ਲਓ, 2024 ਮਾਡਲ ਤੇ ਚੱਲਿਆ ਕਿੰਨਾ ਬਾਈ ਜੀ? ਸਿਰਫ 350 ਘੰਟੇ ਚੱਲਿਆ, ਸਿਰਫ 350 ਘੰਟੇ ਚੱਲਿਆ ਹੋਇਆ। ਤੇ ਬਾਈ ਜੀ ਰੇਟ ਦੀ ਗੱਲ ਕਰੀਏ ਤਾਂ 10.60 ਦੀ ਡਿਮਾਂਡ ਆ ਬਾਈ, 10 ਲੱਖ ਤੇ 60,000 ਰੁਪਏ ਦੀ ਡਿਮਾਂਡ ਆ। ਟਰੈਕਟਰ ਇਹ ਵੀ ਚੈੱਕ ਕਰ ਲਓ ਬਾਈ ਜੀ, ਸਿਰਫ 350 ਘੰਟੇ ਚੱਲਿਆ, ਬਿਲਕੁਲ ਸਾਫ਼ ਓਰੀਜਨਲ ਤੇ ਵਧੀਆ ਘੈਂਟ ਕੰਡੀਸ਼ਨ ਦੇ ਵਿੱਚ ਬਾਈ ਟਰੈਕਟਰ। ਕੰਡੀਸ਼ਨ ਦੀ ਤਾਂ ਗੱਲ ਕਰਨ ਦੀ ਲੋੜ ਹੀ ਨਹੀਂ ਬਾਈ, ਤੁਸੀਂ ਦੇਖ ਹੀ ਸਕਦੇ ਹੋ ਬਾਈ ਜੀ। ਔਰ 24 ਮਾਡਲ ਹੈ ਤੇ 350 ਘੰਟਾ ਚੱਲਿਆ ਵੀ ਟਰੈਕਟਰ ਜਮਾ ਨਵਾਂ ਹੀ ਪਿਆ ਤੇ ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦੇ ਵਿੱਚ ਆ ਬਾਈ ਜੀ। ਚੈੱਕ ਕਰ ਲਓ ਤੁਸੀਂ, ਨੰਬਰ ਸੇਮ ਰਹੂਗਾ, ਲੋਕੇਸ਼ਨ ਸੇਮ ਰਹੂਗੀ। ਟਰੈਕਟਰ ਤੇ ਮੈਂ ਗੇੜਾ ਮਰਵਾ ਦਿੰਦਾ ਚਾਰ ਚੁਫੇਰ ਦੀ, ਤੁਸੀਂ ਚੈੱਕ ਕਰ ਲਓ ਬਾਈ ਜੀ। ਕਿਸੇ ਨੂੰ 4x4 ਚਾਹੀਦਾ, ਟਰਾਲਾ ਚਾਹੀਦਾ ਤੇ ਨਾਰਮਲ ਟਰੈਕਟਰ ਚਾਹੀਦਾ ਬਾਈ ਜੀ, ਸੰਦ ਸਿਰੇ ਵਾਲੇ ਆ ਬਾਈ ਇਹਨਾਂ ਕੋਲੇ ਸਾਰੇ। ਟਰੇਲਾ ਵੀ ਦੇਖਿਆ ਤੁਸੀਂ, ਦੋਨੇ ਟਰੈਕਟਰ ਦੇਖ ਲਏ, ਸਿਰੇ ਵਾਲੀਆਂ ਚੀਜ਼ਾਂ ਬਾਈ ਜੀ ਸੇਲ ਕਰ ਰਹੇ ਨੇ ਸਾਰੇ ਸੰਦ, ਹਨਾ ਜੀ। ਅੱਗੇ ਚੈੱਕ ਕਰ ਲਓ ਬਾਈ ਜੀ, ਅੱਗੇ ਲੈ ਕੇ ਆਏ ਆਪਾਂ ਮਲਚਰ। ਮਲਚਰ ਵੀ ਬਾਈ ਇਹਨਾਂ ਦਾ, ਇਦੂੰ ਬਾਅਦ ਐਡਾਂ ਆਪਾਂ ਹੋਰ ਘਰ ਦੀਆਂ ਪਾਈਆਂ, ਉਹ ਵੀ ਜ਼ਰੂਰ ਦੇਖ ਕੇ ਜਾਇਓ। ਮਲਚਰ ਲੈ ਕੇ ਆਇਆ, 2020 ਮਾਡਲ ਹੈ ਬਾਈ ਜੀ। ਮਲਚਰ ਵੀ ਚੈੱਕ ਕਰ ਲਓ, ਕੋਈ ਐ ਨਹੀਂ ਵੀ ਇਹ ਇਕੱਲੇ ਟਰੈਕਟਰ ਹੀ ਸਾਂਭਦੇ ਆ, ਟਰਾਲੀਆਂ ਸਾਂਭਦੇ ਆ, ਸੰਦ ਸੰਦੇੜੇ ਸਾਰੇ ਵਧੀਆ ਬਾਈ ਸੰਭਾਲ ਦੇ ਵਿੱਚ ਨੇ। ਏਰੀਆ ਜਲੰਧਰ, ਰੇਟ 80,000 ਰੁਪਏ। ਮਲਚਰ ਦਾ ਰੇਟ ਬਾਈ ਬਿਲਕੁਲ ਟੌਪ ਦੇ ਭਾਅ ਦੇ ਵਿੱਚ ਆ ਗਿਆ, 80,000 ਰੁਪਏ ਦੇ ਵਿੱਚ। ਤੇ ਇਹ ਵੀ ਸੰਦ ਅੱਜ ਕੱਲ੍ਹ ਬਹੁਤ ਜ਼ਿਆਦਾ ਵਿਕਣ ਵਾਲਾ ਸੰਦ ਹੈ ਬਾਈ, ਤੇ ਖਰੀਦ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੱਬ ਕੇ, ਹਨਾ, ਗੱਲ ਬਣਾਈ ਰੱਖਿਓ, ਸ਼ੇਅਰ ਵਾਲਾ ਕੰਮ ਖਿੱਚੀ ਰੱਖਿਓ। ਅੱਗੇ ਲੈ ਕੇ ਆਏ ਬਾਈ ਜੀ, ਇੱਕੋ ਘਰ ਦੇ ਆਪਣੇ ਕੋਲੇ ਦੋ ਟਰਾਲੇ ਆਏ ਨੇ ਬਾਈ ਜੀ। ਸਰਦੂਲਗੜ੍ਹ ਏਰੀਆ ਬਾਈ ਜੀ, ਮਾਨਸਾ ਦੇ ਵਿੱਚ ਪੈ ਜਾਂਦਾ, ਮਾਨਸਾ ਵਾਲਿਆਂ ਲਈ ਬਾਈ ਪਹਿਲ ਹੈ। ਤੇ 2024 ਮਾਡਲ ਹੈ ਬਾਈ ਜੀ, ਦੋ ਟਰਾਲੇ ਵਿਕਾਊ ਨੇ, 11 6 ਦੇ ਟਰਾਲੇ ਨੇ, ਫੁੱਲ ਹੈਵੀ। ਚੈੱਕ ਕਰ ਲਓ ਬਾਈ, ਹੈਵੀ ਵਾਲੀ ਕੋਈ ਗੱਲਬਾਤ ਛੱਡੀ ਨਹੀਂ ਹੋਈ, ਫੁੱਲ ਹੈਵੀ ਹੈ। ਨੰਬਰ ਤੁਹਾਡੀ ਸਕਰੀਨ ਤੇ। ਡਬਲ ਟਾਇਰੇ ਫੁੱਲ ਹੈਵੀ ਟਰਾਲੇ ਲੈ ਕੇ ਆਏ ਆ ਜੀ, 16 6 6 ਦੇ ਦੋਨੇ ਟਰਾਲੇ ਆ। ਟਾਇਰਾਂ ਵਗੈਰਾ ਦੀ ਕੰਡੀਸ਼ਨ ਚੈੱਕ ਕਰ ਲਓ, ਵਧੀਆ ਕੰਪਨੀ ਦੇ ਟਾਇਰ, ਵਧੀਆ ਕੰਪਨੀ ਦਾ ਲੋਹਾ, ਵਧੀਆ ਕੰਪਨੀ ਦੀ ਚਾਦਰ ਵਗੈਰਾ ਲੱਗੀ ਹੋਈ ਹੈ ਜੀ। ਤੇ ਠੀਕ ਹੈ ਜੀ, ਵਧੀਆ ਲੱਗਾ ਤਾਂ ਨੰਬਰ ਤੁਹਾਡੀ ਸਕਰੀਨ ਤੇ ਹੈ ਜੀ, ਗੱਲਬਾਤ ਕਰ ਲਿਓ। ਤੇ ਆਹ ਟਰੈਕਟਰ ਆ ਬਾਈ, ਇਹ ਵੀ ਟਰੈਕਟਰ ਉਹੀ ਮਾਲਕਾਂ ਦਾ ਹੈ, ਟਰਾਲੇ ਵਾਲੀਆਂ ਦਾ, ਹਨਾ ਬਾਈ ਜੀ। ਤੁਸੀਂ ਚੈੱਕ ਕਰ ਲਓ, 855 ਲੈ ਕੇ ਆਏ ਬਾਈ ਜੀ, 2025 ਮਾਡਲ ਬਾਈ ਜੀ। ਅੱਜ ਜਿਹੜੇ ਸੰਦ ਲੈ ਕੇ ਆਏ ਹਨਾ, ਜਮਾ ਆਪਾਂ ਚੁਣਵੇਂ ਚੁਣਵੇਂ ਲੈ ਕੇ ਆਏ ਭਰਾਵਾਂ ਲਈ। 2025 ਮਾਡਲ, ਰੇਟ ਫੋਨ ਦੇ ਉੱਪਰ ਗੱਲਬਾਤ ਕਰਨਗੇ ਬਾਈ, ਰੇਟ ਦੱਸਿਆ ਨਹੀਂ ਹਨਾ। ਤੇ ਬਾਕੀ ਚੀਜ਼ ਬਾਈ ਤੁਸੀਂ ਦੇਖ ਹੀ ਸਕਦੇ ਹੋ, ਸਵਰਾਜ ਤਾਂ ਇੱਕ ਨੰਬਰ ਹੈ, ਝਾਕਣ ਦੀ ਲੋੜ ਨਹੀਂ। ਏਰੀਆ ਸਰਦੂਲਗੜ੍ਹ, ਮਾਨਸਾ ਡਿਸਟ੍ਰਿਕਟ, ਸਰਸਾ ਦੇ ਕੋਲੇ ਬਾਈ ਹਨਾ, ਮਾਨਸਾ ਸਿਰਸਾ ਬਠਿੰਡਾ ਦੇ ਵਿਚਾਲੇ ਰਹਿ ਜਾਂਦਾ। ਤੇ ਟਰੈਕਟਰ ਚੈੱਕ ਕਰ ਲਓ, ਫੁੱਲ ਸਾਫ ਵਧੀਆ ਕੰਡੀਸ਼ਨ, ਨੰਬਰ ਦਿੱਤਾ ਹੋਇਆ, ਗੱਲਬਾਤ ਕਰ ਲਿਓ ਬਾਈ ਜੀ। ਅੱਗੇ ਆ ਗਏ ਬਾਈ ਜੀ, ਹੋਰ ਘਰ ਦੇ ਸੰਦ ਆ ਗਏ, ਹੁਣ ਇਹ ਆਪਾਂ ਗੱਲਬਾਤ ਕਰ ਲੈਂਦੇ ਆ। ਜੇਕਰ ਤੁਸੀਂ ਇਹ ਵੀ ਖਰੀਦਣਾ ਚਾਹੁੰਦੇ ਹੋ, ਸੋਨਾਲੀਕਾ 750 2000 ਮਾਡਲ ਲੈ ਕੇ ਆਏ ਆ ਜੀ, ਡਬਲ ਡਿਸਟ੍ਰੀਬਿਊਟਰ, ਪੰਜਾਬ ਨੰਬਰ ਹੈ। ਟਾਇਰਾਂ ਦੀ ਗੱਲ ਕਰੀਏ ਤਾਂ 85 ਪੈਸੇ ਟਾਇਰ ਪਏ ਨੇ ਬਾਈ, ਤੁਸੀਂ ਚੈੱਕ ਕਰ ਲਓ ਟਾਇਰ, ਵਧੀਆ ਕੰਡੀਸ਼ਨ ਦੇ ਟਾਇਰ ਹਨਾ ਵੀ, ਚੈੱਕ ਕਰ ਸਕਦੇ ਹੋ। ਨੰਬਰ ਤੁਹਾਡੀ ਸਕਰੀਨ ਉੱਪਰ ਚੱਲ ਰਿਹਾ ਹੈ।
ਦਿੱਤੇ ਨੰਬਰ ਤੇ ਸੰਪਰਕ ਕਰ ਲਿਓ ਬਾਈ ਜੀ ਜੇਕਰ ਖਰੀਦਣਾ ਚਾਹੁੰਦੇ ਹੋ। ਟਰੈਕਟਰ ਵਧੀਆ ਪਿਆ ਬਾਈ, ਕੰਡੀਸ਼ਨ ਉਸ ਮਾਡਲ ਦੇ ਹਿਸਾਬ ਨਾਲ ਵਧੀਆ ਪਿਆ ਬਾਈ ਟਰੈਕਟਰ। ਰੰਗ ਪੇਂਟ ਜਿੰਨਾ ਬਾਈ ਜੀ ਨਾਲ ਦਾ ਰੰਗ ਪੇਂਟ ਆ, ਨੰਬਰ ਚਲਾ ਦਿੱਤਾ ਸਕਰੀਨ ਤੇ। ਅੱਗੇ ਆ ਗਿਆ ਬਾਈ ਮਟਰ ਬੀਜਣ ਵਾਲੀ, ਬੈੱਡਾਂ ਦੇ ਉੱਪਰ ਮਟਰ ਬੀਜਦੀ ਆ ਬਾਈ ਹਨਾ, ਇਹ ਬੈੱਡ ਪਲਾਂਟਰ ਹੈ ਇਹ ਮਟਰ ਬੀਜਣ ਵਾਲਾ। ਤੇ ਏਰੀਆ ਬਾਈ ਜਿੱਥੇ ਇਹ ਖੜਾ ਬਾਈ, ਏਰੀਆ ਪਿੰਡ ਪੱਟੀ ਹੁਸ਼ਿਆਰਪੁਰ ਦੇ ਵਿੱਚ ਹੈ ਬਾਈ ਜੀ। ਤੇ 60,000 ਰੁਪਏ ਦੀ ਡਿਮਾਂਡ ਦੇ ਵਿੱਚ ਹੈ ਬਾਈ ਜੀ, ਰੇਟ ਬਿਲਕੁਲ ਜਾਇਜ਼ ਹੈ ਨਾ। ਤੇ ਤੁਹਾਨੂੰ ਪਤਾ ਹੀ ਵੀ ਇੱਧਰ ਏਰੀਆ ਦੇ ਵਿੱਚ ਆਪਣੇ ਹੜ੍ਹ ਵਗੈਰਾ ਆਏ ਸੀਗੇ, ਤਾਂ ਕਰਕੇ ਸੰਦ ਆ ਬਾਈ। ਤੇ 60,000 ਰੁਪਏ ਦੀ ਡਿਮਾਂਡ ਦੇ ਵਿੱਚ ਹੈ। ਮੋਬਾਈਲ ਨੰਬਰ ਤੁਹਾਡੀ ਸਕਰੀਨ ਉੱਪਰ ਚਲਾ ਦਿੱਤਾ ਗਿਆ, ਦਿੱਤੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਅੱਗੇ ਲੈ ਕੇ ਆ ਗਏ ਬਾਈ ਜ਼ਮੀਨ, ਆਪਾਂ ਟੌਪ ਟੌਪ ਦੀਆਂ ਜ਼ਮੀਨਾਂ ਦੀ ਗੱਲ ਕਰਾਂਗੇ। ਬਿਲਕੁਲ ਘੈਂਟ ਜ਼ਮੀਨ ਲੈ ਕੇ ਆਏ ਆ, ਗੱਲਬਾਤ ਕਰ ਲਿਓ ਸਾਰੀ ਹਨਾ, ਤੁਹਾਨੂੰ ਦਿਖਾਤਾ ਬਾਈ ਹਨਾ। 4.5 ਕਿੱਲੇ ਜ਼ਮੀਨ ਲੈ ਕੇ ਆਏ, ਵਿੱਚ ਸੋਲਰ ਵਾਲੀ ਮੋਟਰ ਹੈ ਬਾਈ ਜੀ। 4.5 ਕਿੱਲੇ ਜ਼ਮੀਨ ਵਿੱਚ ਸੋਲਰ ਵਾਲੀ ਮੋਟਰ ਹੈ। ਤੇ 4.5 ਕਿੱਲਿਆਂ ਦੇ ਉੱਤੇ ਬਾਈ ਕਹਿੰਦੇ ਇਹਨਾਂ ਦੇ ਪਾਣੀ ਬਈ ਉੱਚੇ ਨੇ ਹਨਾ, ਵੀ ਸੋਲਰ ਵਾਲੀ ਮੋਟਰ ਹੀ ਨਹੀਂ ਮੁੱਕਦੀ, ਵੀ ਫੁੱਲ ਪਾਣੀ ਕਰੀ ਰੱਖਦੀ ਹੈ ਬਾਈ। ਤੁਸੀਂ ਕੋਈ ਮਰਜ਼ੀ ਫਸਲ ਲਾ ਲਿਓ, ਝੋਨਾ ਲਾ ਲਿਓ ਹਨਾ, A to Z ਫਸਲਾਂ ਹੁੰਦੀਆਂ ਨੇ, ਪੂਰਾ ਟੌਪ ਦਾ ਵਾਹਣ ਹੈ। ਏਰੀਏ ਦੀ ਗੱਲ ਕਰੀਏ ਤਾਂ ਏਰੀਆ ਗੜ੍ਹਸ਼ੰਕਰ ਹੁਸ਼ਿਆਰਪੁਰ ਦੇ ਵਿੱਚ ਏਰੀਆ, ਦੋਨੇ ਪਾਸੇ ਲਿੰਕ ਰੋਡ ਹੈ ਬਾਈ। ਤੇ ਰੇਟ 38 ਲੱਖ ਰੁਪਈਆ ਕਿੱਲੇ ਦਾ, ਠੀਕ ਹੈ ਜੀ, 38 ਲੱਖ ਰੁਪਈਆ ਕਿੱਲੇ ਦਾ ਰੇਟ ਹੈ। ਦੋਨੇ ਪਾਸੇ ਲਿੰਕ ਰੋਡ ਹੈ, ਵਧੀਆ ਵਾਹਣ ਹੈ, ਆਸੇ ਪਾਸੇ ਦਾ ਮਾਹੌਲ ਬਹੁਤ ਸੋਹਣਾ ਹੈ ਤੇ ਪੰਜਾਬ ਦਾ ਵਾਹਣ ਹੈ ਬਾਈ, ਗੜ੍ਹਸ਼ੰਕਰ ਹੁਸ਼ਿਆਰਪੁਰ, ਵਧੀਆ ਭਾਅ ਦੇ ਵਿੱਚ ਮਿਲ ਰਿਹਾ, ਖਰੀਦ ਸਕਦੇ ਹੋ, ਨੰਬਰ ਸਕਰੀਨ ਤੇ ਆ। ਹੁਣ ਆ ਜਾਓ ਬਾਈ ਘੱਟ ਰੇਟ ਦੀ ਜ਼ਮੀਨ, ਜਿਹੜੇ ਵੀਰ ਕਹਿੰਦੇ ਵੀ ਘੱਟ ਰੇਟ ਦੀਆਂ ਜ਼ਮੀਨਾਂ ਚਾਹੀਦੀਆਂ, ਵੱਡੇ ਟੱਕ ਚਾਹੀਦੇ ਨੇ ਖੁੱਲੇ, ਜਿੱਥੋਂ ਤੱਕ ਨਿਗਾਹ ਜਾਂਦੀ ਉੱਥੇ ਤੱਕ ਤੁਹਾਡਾ ਹੀ ਵਾਹਣ ਹੋਵੇ, ਜੇਕਰ ਐਂ ਚਾਹੁੰਦੇ ਹੋ ਤਾਂ 50 ਵਿੱਘੇ ਜ਼ਮੀਨ ਲੈ ਕੇ ਆਏ ਆ ਬਾਈ ਜੀ। ਤੇ ਵਧੀਆ ਭਾਅ ਦੇ ਵਿੱਚ ਰੇਟ ਰਹਿਣ ਵਾਲਾ ਹੈ ਬਾਈ ਇੱਕ ਵਿੱਘੇ ਦਾ 3,60,000 ਰੁਪਈਆ। ਰੇਲਵੇ ਸਟੇਸ਼ਨ ਦੇ ਨਜ਼ਦੀਕ ਪਊ ਬਾਈ ਜੀ, ਕਲੈਤ ਤੋਂ 15 ਕਿਲੋਮੀਟਰ ਦੂਰ ਪਊਗੀ, ਪਿੰਡ ਦੀ ਲਵੇ ਪਊਗਾ, ਪਿੰਡ ਤੋਂ 1-1.5 ਕਿਲੋਮੀਟਰ ਪਿੰਡ ਦੀ ਪੈ ਜਾਂਦਾ ਜਿਹੜਾ ਇਹਨਾਂ ਨੂੰ ਪਿੰਡ ਪੈਂਦਾ। ਨਰਮਾ ਲੱਗਿਆ ਹੋਇਆ, ਡੱਗ ਬਣੇ ਹੋਏ ਨੇ, ਮਕਾਨ ਬਣੇ ਹੋਏ ਨੇ, ਕਿਤੋਂ ਮਰਜ਼ੀ ਜਾ ਕੇ ਲੈ ਲਿਓ, ਜਾ ਕੇ ਰਹਿਣ ਸਹਿਣ ਦੀ ਸਹੂਲਤ ਸਾਰੀ ਮਿਲੂਗੀ, ਕਦੋਂ ਮਰਜ਼ੀ ਚੱਕ ਕੇ ਪਾਣੀ ਲਾ ਲਿਓ ਡੱਗਾਂ ਦੇ ਵਿੱਚੋਂ, ਵਿੱਚ ਕੋਈ ਹੋਰ ਆਪਦੀ ਆਈਟਮ ਪਾਲਣੀ ਆ ਕੋਈ ਹੋਰ ਪਾਲ ਲਿਓ ਹਨਾ। ਫਸਲਾਂ ਬਾਈ ਜੀ ਪੂਰਾ ਟੌਪ ਦਾ ਨਰਮਾ ਹੁੰਦਾ ਬਾਈ ਜੀ, ਕੋਈ ਗੱਲ ਬਾਤ ਹੀ ਨਹੀਂ ਹਨਾ, ਪੂਰੇ ਘੈਂਟ ਦੀਆਂ ਫਸਲਾਂ ਨਿਕਲਦੀਆਂ, ਸਰੋਂ ਤੁਹਾਡੀ ਮੂੰਗੀ ਨਰਮਾ ਪੂਰੀ ਤਸੱਲੀ ਕਰਾ ਦਿੰਦਾ। ਤੇ ਰੇਟ ਬਿਲਕੁਲ ਜਾਇਜ਼ ਰਹਿਣ ਵਾਲੇ ਆ, 3,60,000 ਰੁਪਏ ਦੀ ਡਿਮਾਂਡ ਹੈ ਬਾਈ ਜੀ। ਲੋਕੇਸ਼ਨ ਬਹੁਤ ਸੋਹਣੀ ਹੈ, ਕਲੈਤ ਏਰੀਆ ਦਾ ਬਹੁਤ ਸਾਰਾ ਵਾਹਣ ਪੰਜਾਬੀ ਭਰਾਵਾਂ ਕੋਲੇ ਹੈ, ਤਾਂ ਰਹਿਣ ਸਹਿਣ ਦਾ ਆਸੇ ਪਾਸੇ ਮਾਹੌਲ ਵਧੀਆ, ਤੁਹਾਨੂੰ ਐਂ ਲੱਗੂ ਵੀ ਜਿਵੇਂ ਤੁਸੀਂ ਪੰਜਾਬ ਦੇ ਵਿੱਚ ਹੀ ਵਾਹਣ ਲੈ ਲਿਆ ਹੋਊਗਾ। ਤੇ ਨਰਮੇ ਵਾਲਾ ਵਾਹਣ ਹੈ ਬਾਈ ਜੀ, ਡੱਗ ਬਣਿਆ, ਮਕਾਨ ਬਣਿਆ, 15 ਕਿਲੋਮੀਟਰ ਕਲਾਇਤ ਸ਼ਹਿਰ ਤੋਂ, ਤੇ ਰੇਲਵੇ ਸਟੇਸ਼ਨ ਵੀ ਨਜ਼ਦੀਕ ਹੈ, ਪਿੰਡ ਵੀ ਬਿਲਕੁਲ ਨਜ਼ਦੀਕ ਹੈ ਬਾਈ ਜੀ। ਤੇ ਮੋਟਰਾਂ ਵਗੈਰਾ ਦੀ ਸਹੂਲਤ ਤੁਸੀਂ ਦੇਖ ਸਕਦੇ ਹੋ ਬਾਈ, ਡੱਗ ਬਣਿਆ, 50 ਵਿੱਘੇ ਵਿਕਾਊ ਆ। ਇਹਨੇ ਨੰਬਰ ਚਲਾਤਾ ਸਕਰੀਨ ਤੇ, ਦਿੱਤੇ ਨੰਬਰ ਤੇ ਸੰਪਰਕ ਕਰ ਲਿਓ।
ਤੇ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟਾਂ ਵਿੱਚ ਜਰੂਰ ਦੱਸ ਕੇ ਜਾਇਓ। ਇਦਾਂ ਦੀਆਂ ਹੋਰ ਘੈਂਟ ਘੈਂਟ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਬਾਕੀ ਨਰਮਾ ਦੇਖੋ, ਵੀਰਾਂ ਨੇ ਨਰਮਾ ਚੈੱਕ ਕਰਵਾਇਆ ਬਾਈ ਜੀ, ਇੱਕ ਨੰਬਰ ਨਰਮਾ ਖੜਾ ਬਾਈ ਜੀ। ਤੁਸੀਂ ਇੱਧਰਲੇ ਪਾਸੇ ਵਾਲੇ ਕਿਸਾਨ ਵੀਰਾਂ ਤੋਂ ਸੁਣਿਓ ਬਾਈ, ਇੱਥੇ ਨਰਮੇ ਵਗੈਰਾ ਫੁੱਲ ਘੈਂਟ ਹੁੰਦੇ ਨੇ ਤੇ ਬਿਮਾਰੀਆਂ ਵੀ ਬਹੁਤ ਘੱਟ ਪੈਂਦੀਆਂ। ਆਪਣੇ ਵਾਂਗੂ ਨਹੀਂ ਵੀ ਨਰਮਾ ਹੋਣੇ ਨਹੀਂ, ਗੁਲਾਬੀ ਸੁੰਡੀ ਪੈ ਗਈ, ਇੱਥੇ ਜਮਾ ਨਹੀਂ ਅਟੈਕ ਹੁੰਦਾ, ਫੁੱਲ ਨਰਮੇ ਨਿਕਲਦੇ ਆ ਬਾਈ ਜੀ। ਤੇ ਦੱਬ ਕੇ ਸ਼ੇਅਰ ਕਰ ਦਿਓ ਵੀਡੀਓ ਨੂੰ। ਵੀਡੀਓ ਕਿੱਦਾਂ ਲੱਗੀ, ਕਮੈਂਟਾਂ ਵਿੱਚ ਜਰੂਰ ਦੱਸ ਕੇ ਜਾਓ। ਇਦਾਂ ਦੀਆਂ ਘੈਂਟ ਘੈਂਟ ਵੀਡੀਓ ਦੇਖਣ ਲਈ ਸਾਡੇ ਨਾਲ ਬਣੇ ਰਹੋ। ਮਿਲਦੇ ਹਾਂ ਇਸੇ ਤਰ੍ਹਾਂ ਦੀ ਕਿਸੇ ਹੋਰ ਨਵੀਂ ਘੈਂਟ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।